ਅੱਜ ਅਸੀਂ ਬਣਾਵਾਂਗੇ ਲੋਬੀਏ ਦੇ ਫਲੀਆਂ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ, ਜਿਹੜੀ ਕਿ ਬੱਚਿਆਂ ਨੂੰ ਔਰ ਵੱਡਿਆਂ ਨੂੰ ਸਾਰਿਆਂ ਨੂੰ ਹੀ ਬਹੁਤ ਪਸੰਦ ਆਊਗੀ ਤੇ ਤੁਸੀਂ ਇੱਕ ਵਾਰੀ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਇਸ ਤਰੀਕੇ ਨਾਲ ਸਬਜ਼ੀ ਜਿਹੜੀ ਬਣਾਈ ਹੋਈ ਆ, ਇਹਨੂੰ ਬੱਚੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਖਾਂਦੇ ਆ, ਕਿਉਂਕਿ ਮੇਰੇ ਵੀ ਬੱਚੇ ਆ ਔਰ ਮੈਂ ਘਰੇ ਇਹ ਚੀਜ਼ਾਂ ਟਰਾਈ ਕਰਦੀ ਰਹਿੰਦੀ ਆ। ਬੱਚੇ ਸਭ ਕੁਝ ਖਾ ਸਕਦੇ ਆ, ਬਟ ਆਪਾਂ ਨੂੰ ਥੋੜ੍ਹਾ ਜਿਹਾ ਖਵਾਉਣ ਦਾ ਜਿਹੜਾ ਆਪਣਾ ਢੰਗ ਆ ਉਹ ਬਦਲਣਾ ਪਊਗਾ। ਤੇ ਚਲੋ ਆਪਾਂ ਦੇਖਦੇ ਹਾਂ ਕਿ ਇਹਨੂੰ ਕਿਵੇਂ ਬਣਾਈਏ। ਸਭ ਤੋਂ ਪਹਿਲਾਂ ਆਪਾਂ ਆਇਲ ਲੈ ਲਿਆ। ਆਇਲ ਜਿਹੜਾ ਆਪਾਂ ਆਮ ਸਬਜ਼ੀ ਬਣਾਈ ਦੀ ਉਹ ਤੋਂ ਥੋੜ੍ਹਾ ਜਿਹਾ ਆਪਾਂ ਆਇਲ ਜਿਹੜਾ ਜ਼ਿਆਦਾ ਲਿਆ ਇੱਥੇ। ਜਦੋਂ ਆਪਣਾ ਆਇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਉਹਦੇ ਵਿੱਚ ਆਪਾਂ ਫਲੀਆਂ, ਸਭ ਤੋਂ ਪਹਿਲਾਂ ਆਪਾਂ ਫਲੀਆਂ ਪਾ ਦਿੱਤੀਆਂ, ਕਿਉਂਕਿ ਇਹਨਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ ਹੈ ਨਾ। ਐਸੇ ਤਰੀਕੇ ਦੇ ਨਾਲ ਵਿੱਚ ਵਿੱਚ ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ 20 ਮਿੰਟ ਤੱਕ ਫਰਾਈ ਕਰ ਲਿਆ ਸੀ ਤੇ ਤੁਸੀਂ ਦੇਖ ਸਕਦੇ ਹੋ ਫਲੀਆਂ ਆਪਣੀਆਂ ਫਰਾਈ ਹੋ ਗਈਆਂ। ਇਹਨਾਂ ਦਾ ਜਿਹੜਾ ਕਲਰ ਆ ਚੇਂਜ ਹੋ ਚੁੱਕਿਆ।
ਹੁਣ ਆਪਾਂ ਇਸ ਤਰੀਕੇ ਦੇ ਨਾਲ ਜਿਹੜੀਆਂ
ਆਪਣੀਆਂ ਫਲੀਆਂ ਵਾ, ਇਹਨਾਂ ਨੂੰ ਆਪਾਂ ਸਾਰੀਆਂ ਨੂੰ ਸਾਈਡ ਤੇ ਕਰ ਦੇਣਾ ਔਰ ਵਿੱਚੋਂ ਜਿਹੜਾ ਆਪਾਂ ਥੋੜ੍ਹਾ ਜਿਹਾ ਗੈਪ ਬਣਾ ਲੈਣਾ, ਥੋੜ੍ਹੀ ਜਿਹੀ ਜਗ੍ਹਾ ਜਿਹੜੀ ਉਹ ਖਾਲੀ ਬਣਾ ਲੈਣੀ ਆ। ਤੇ ਉੱਧਰ ਆਪਾਂ ਜਿਹੜੇ ਆਪਣੇ ਪਿਆਜ਼ ਸੀ ਉਹ ਵੀ ਆਪਾਂ ਕੱਟ ਲਏ। ਜਿਵੇਂ ਤੁਸੀਂ ਪਿਆਜ਼ ਪਾਉਣਾ ਚਾਹੁੰਦੇ ਹੋ ਉਵੇਂ ਦੇ ਪਾ ਸਕਦੇ ਹੋ। ਮੈਂ ਪਤਲੇ ਔਰ ਲੰਬੇ ਸਾਈਜ਼ ਦੇ ਜਿਹੜੇ ਪਿਆਜ਼ ਸੀਗੇ ਉਹ ਕੱਟ ਕੇ ਤਿਆਰ ਕਰ ਲਏ। ਤੇ ਇਹ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਸਾਰੀਆਂ ਫਲੀਆਂ ਉਹ ਸਾਈਡ ਤੇ ਕਰ ਲਈਆਂ ਤੇ ਹੁਣ ਆਪਾਂ ਇਹਨਾਂ ਦੇ ਜਿਹੜੇ ਪਿਆਜ਼ ਆ ਕੱਟੇ ਹੋਏ ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇਸ ਤਰੀਕੇ ਦੇ ਨਾਲ ਜਿਹੜੀ ਆਪਾਂ ਸੈਂਟਰ ਦੇ ਸਪੇਸ ਰੱਖੀ ਸੀਗੀ ਉਹਦੇ ਵਿੱਚ ਆਪਾਂ ਜਿਹੜੇ ਆਪਣੇ ਪਿਆਜ਼ ਆ ਉਹ ਰੱਖ ਦਿੱਤੇ। ਤੇ ਹੁਣ ਆਪਾਂ ਇਹਦੇ ਉੱਪਰ ਜਿੰਨੇ ਵੀ ਆਪਣੇ ਜਿਹੜੇ ਆਪਾਂ ਮਸਾਲੇ, ਬੇਸਿਕ ਜਿਹੇ ਮਸਾਲੇ ਆਪਾਂ ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਸਭ ਤੋਂ ਪਹਿਲਾਂ ਆਪਾਂ ਪਾਇਆ ਨਮਕ ਟੇਸਟ ਅਕੋਰਡਿੰਗ, ਉਸ ਤੋਂ ਬਾਅਦ 'ਚ ਆਪਾਂ ਪਾਈ ਹਲਦੀ, ਗਰਮ ਮਸਾਲਾ ਤੇ ਇੱਥੇ ਪਾਤੀ ਆਪਾਂ ਲਾਲ ਮਿਰਚ। ਇਹ ਸਾਰੇ ਮਸਾਲੇ ਪਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਇਸ ਜਿਹੜੀ ਆਪਣੀਆਂ ਫਲੀਆਂ ਇਹਨਾਂ ਦੇ ਨਾਲ ਹੀ ਆਪਾਂ ਇਹਨੂੰ ਕਵਰ ਕਰ ਦੇਵਾਂਗੇ ਚੰਗੀ ਤਰੀਕੇ ਦੇ ਨਾਲ, ਕਿ ਬਿਲਕੁਲ ਜਿਹੜੇ ਪਿਆਜ਼ ਆ ਉਹ ਦਿਖਣ ਨਾ। ਆਪਾਂ ਸਾਰੀਆਂ ਫਲੀਆਂ ਇਹਦੇ ਉੱਪਰ ਜਿੱਦਾਂ ਕਰ ਦਿੱਤੀਆਂ ਤੇ ਆਪਾਂ ਇਹਨੂੰ ਕਵਰ ਕਰ ਦਿੱਤਾ ਪਿਆਜ਼ ਨੂੰ ਤੇ ਇਹਨਾਂ ਨੂੰ ਢੱਕ ਕੇ ਆਪਾਂ ਕਰੀਬ 5 ਤੋਂ 7 ਮਿੰਟ ਲਈ ਆਪਾਂ ਇਹਨਾਂ ਨੂੰ ਪਕਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਾਂ ਦੇਖਾਂਗੇ ਕਿ ਜਿਹੜੀ ਆਪਣੀ ਸਬਜ਼ੀ ਆ ਉਹ ਕਿਵੇਂ ਦੀ ਬਣ ਕੇ ਤਿਆਰ ਹੁੰਦੀ ਆ। ਤੇ ਹੁਣ ਕਰੀਬ 7 ਕੁ ਮਿੰਟ ਹੋ ਚੁੱਕੇ ਸੀਗੇ ਤੇ ਹੁਣ ਆਪਾਂ ਦੇਖਦੇ ਹਾਂ ਕਿ ਆਪਣੀ ਸਬਜ਼ੀ ਕਿਵੇਂ ਦੀ ਬਣੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਆਪਣੀ ਬਣ ਚੁੱਕੀ ਆ ਔਰ ਉਹਨੇ ਜਿਹੜਾ ਵੀ ਆਇਲ ਸੀ ਸਾਰਾ ਆਇਲ ਜਿਹੜਾ ਉਹ ਛੱਡ ਦਿੱਤਾ, ਰਿਲੀਜ਼ ਕਰ ਦਿੱਤਾ। ਔਰ ਪਿਆਜ਼ ਵੀ ਤੁਸੀਂ ਦੇਖ ਸਕਦੇ ਆ ਕਿ ਕਿੰਨਾ ਵਧੀਆ ਕਲਰ ਵੀ ਆ ਗਿਆ ਪਿਆਜ਼ਾਂ ਤੇ, ਔਰ ਜਿਹੜੇ ਆਪਣੇ ਪਿਆਜ਼ ਆ ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਚੁੱਕੇ ਆ ਇਹਦੇ ਵਿੱਚ। ਤੇ ਹੁਣ ਆਪਾਂ ਇਹ ਸਾਰੀ ਸਬਜ਼ੀ ਜਿਹੜੀ ਇਹਨੂੰ ਵਧੀਆ ਤਰੀਕੇ ਦੇ ਨਾਲ ਮਿਕਸ ਕਰ ਲਵਾਂਗੇ ਇਸ ਤਰੀਕੇ ਨਾਲ, ਤੇ ਆਪਾਂ ਇਹਨੂੰ ਵਧੀਆ ਤਰੀਕੇ ਦੇ ਨਾਲ ਮਿਕਸ ਕਰ ਲਵਾਂਗੇ। ਤੇ ਜੇ ਤੁਸੀਂ ਚਾਹੋ ਤਾਂ ਤੁਸੀਂ ਤੇਲ ਪਹਿਲਾਂ ਵੀ ਘੱਟ ਕਰ ਸਕਦੇ ਹੋ, ਪਰ ਮੈਂ ਸਾਰੀ ਸਬਜ਼ੀ ਬਣਾਉਣ ਤੋਂ ਬਾਅਦ ਜਿਹੜਾ ਤੇਲ ਆ ਉਹ ਫੇਰ ਕੱਢਦੀ ਹੁੰਦੀ ਆ। ਤੇ ਇੱਥੇ ਆਪਾਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਆਪਾਂ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਆਮਚੂਰ ਜ਼ਰੂਰ ਐਡ ਕਰਾਂਗੇ। ਇਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਜਿਹੜਾ ਉਹ ਹੋਰ ਵੀ ਜ਼ਿਆਦਾ ਵੱਧ ਜਾਂਦਾ ਔਰ ਬੱਚਿਆਂ ਨੂੰ ਬਹੁਤ ਹੀ ਪਸੰਦ ਆਉਂਦਾ ਵਾ। ਤੇ ਸਾਰੀ ਸਬਜ਼ੀ ਨੂੰ ਮਿਕਸ ਕਰਨ ਤੋਂ ਬਾਅਦ ਵਿੱਚ ਆਪਾਂ ਜਿਹੜੀ ਸਬਜ਼ੀ ਇੱਕ ਸਾਈਡ 'ਤੇ ਕਰ ਦੇਣੀ ਆ, ਕਿਉਂਕਿ ਜਿਹੜਾ ਤੇਲ ਆ ਸਾਰਾ ਉਹ ਇੱਕ ਸਾਈਡ 'ਤੇ ਹੋ ਜਾਊਗਾ। ਤੇ ਇੱਥੇ ਆਪਾਂ ਕੋਈ ਵੀ ਕੱਪੜਾ ਵਗੈਰਾ ਰੱਖ ਕੇ ਤੇ ਆਪਾਂ ਜਿਹੜੀ ਕੜਾਹੀ ਆ ਉਹਨੂੰ ਹਲਕਾ ਜਿਹਾ ਆਪਾਂ ਮਤਲਬ ਟੇਪਰ ਸ਼ੇਪ 'ਚ ਰੱਖ ਦੇਣਾ, ਹਲਕਾ ਜਿਹਾ ਉੱਚੀ ਨੀਵੀਂ ਕਰਕੇ ਰੱਖ ਦੇਣਾ ਕਿ ਜਿਹੜੀ ਸਬਜ਼ੀ ਇੱਕ ਸਾਈਡ 'ਤੇ ਹੋ ਜਾਏ ਔਰ ਜਿਹੜਾ ਤੇਲ ਆ ਉਹ ਸਾਰਾ ਇੱਕ ਪਾਸੇ ਆ ਜਾਵੇ, ਤੇ ਜਿਹਦੇ ਨਾਲ ਤੇਲ ਜਿਹੜਾ ਉਹ ਆਸਾਨੀ ਦੇ ਨਾਲ ਆਪਾਂ ਬਾਅਦ 'ਚ ਕੱਢ ਵੀ ਸਕੀਏ ਜਾਂ ਫਿਰ ਆਪਾਂ ਸਬਜ਼ੀ ਕੜਾਹੀ 'ਚੋਂ ਕੱਢ ਲਈਏ ਤੇ ਤੇਲ ਜਿਹੜਾ ਉਹਨੂੰ ਆਪਾਂ ਨਿਚੋੜ ਕੇ ਸਾਈਡ 'ਤੇ ਕਰ ਲਈਏ। ਤੇ ਤੁਸੀਂ ਵੀ ਇੱਕ ਵਾਰੀ ਇਹ ਜ਼ਰੂਰ ਟਰਾਈ ਕਰਿਓ ਔਰ ਕਮੈਂਟ ਵਿੱਚ ਦੱਸਿਓ ਕਿ ਤੁਹਾਨੂੰ ਇਹ ਸਬਜ਼ੀ ਕਿਵੇਂ ਦੀ ਲੱਗੀ। ਔਰ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਔਰ ਇਸ ਜਿਹੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thanks for watching.